ਗੁਰਮੁਖ ਪਿਆਰਿਓ, ਜਿਹੜੀ ਆਪਣੀ ਵਿਚਾਰ ਚਰਚਾ ਧਿਆਨ ਤੇ ਚੱਲਣ ਦਈ ਆ, ਇਹ ਮਸਲਾ ਬੜਾ ਗੰਭੀਰ ਜਿਹਾ ਵਾ ਤੇ ਇਹ ਗੱਲਾਂ ਉਹਨਾਂ ਲੋਕਾਂ ਦੀ ਸਮਝ ਆਉਣੀਆਂ ਵਾ ਜਿਹੜੇ ਉਹਨੂੰ ਲੱਭਦੇ ਨੇ ਤੇ ਜਿਹੜੇ ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਤੂੰ ਬਾਹਰ ਵਸਤ ਨਾ ਭਾਲ। ਉਹ ਮਨ ਦੇ ਵਿੱਚ ਕੀ ਆ ਜਿਹੜੀ ਸੰਤਾਂ ਨੂੰ, ਗੁਰੂਆਂ ਨੂੰ, ਪੀਰਾਂ ਨੂੰ ਲੱਭਦੀ ਆ। ਇੱਕ ਬਚਨ ਆਉਂਦਾ ਮਹਾਰਾਜ ਦੀ ਬਾਣੀ ਦਾ ਕਿ ਪਿਓ ਦਾਦੇ ਦਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਪਿਆ ਨਿਧਾਨਾ। ਗੁਰੂ ਅਰਜਨ ਸਾਹਿਬ ਕਹਿੰਦੇ ਮੈਨੂੰ ਗੁਰਬਾਣੀ ਨਾਲ ਜੁੜਿਆ ਨਾ ਇੱਕ ਵੱਡੀ ਕੀਮਤੀ ਲੱਭੀ ਆ ਚੀਜ਼। ਗੁਰਬਾਣੀ ਕਹਿਣ ਲੱਗੇ ਸਾਡੇ ਪਿਓ ਦਾਦੇ ਦਾ ਖਜ਼ਾਨਾ ਸੀ ਤੇ ਜਦੋਂ ਸਾਡੀ ਸਮਝ ਵਿੱਚ ਆਇਆ ਨਾ ਉਹ, ਜਿੱਦਾਂ ਗੁਰੂ ਤੇਗ ਬਹਾਦਰ, ਮਾਫ ਕਰਨਾ, ਗੁਰੂ ਅੰਗਦ ਸਾਹਿਬ ਕਹਿੰਦੇ ਆ ਕਿ ਅੰਮ੍ਰਿਤ ਬਾਣੀ ਤਤ ਵਖਾਣੀ, ਇਹ ਤਤ ਚੀਜ਼ ਵਾ ਬਾਣੀ ਜਿਹੜੀ ਰੱਬੀ, ਜਿਹਨੂੰ ਕਹਿੰਦੇ ਅੰਮ੍ਰਿਤ ਬਾਣੀ ਹਰ ਹਰ ਤੇਰੀ। ਤੇ ਗੁਰੂ ਅੰਗਦ ਸਾਹਿਬ ਕਹਿੰਦੇ ਅੰਮ੍ਰਿਤ ਬਾਣੀ ਤਤ ਵਖਾਣੀ ਗਿਆਨ ਧਿਆਨ ਵਿੱਚ ਆਈ, ਜਿਹਨੂੰ ਧੁਰ ਕੀ ਬਾਣੀ ਆਈ। ਇਹ ਕਿੱਥੋਂ ਆਉਂਦੀ ਆ? ਇਹ ਰੱਬੀ ਸਮਝ ਸੂਝ ਕਿੱਥੋਂ ਪੈਂਦੀ ਹੈ? ਰੱਬ ਦੀ ਸਮਝ ਕਿੱਥੋਂ ਪੈਂਦੀ ਹੈ? ਮਹਾਰਾਜ ਕਹਿੰਦੇ ਗਿਆਨ ਧਿਆਨ ਵਿੱਚ ਆਈ। ਇਹ ਜਿਹੜੇ ਗਿਆਨੀ ਲੋਕ ਨੇ, ਗਿਆਨੀ ਕੌਣ ਹੁੰਦਾ ਏ? ਸੋ ਗਿਆਨੀ ਜਿਨ ਸ਼ਬਦ ਲਿਵ ਲਾਈ, ਜਿਨ੍ਹਾਂ ਦਾ ਧਿਆਨ ਜੁੜਿਆ ਹੋਇਆ ਉਹ ਗਿਆਨੀ ਪੁਰਸ਼ ਹੁੰਦੇ ਨੇ। ਇਹ ਜਦੋਂ ਫਿਰ ਬੰਦੇ ਦਾ ਧਿਆਨ ਜੁੜਦਾ ਤੇ ਉਦੋਂ ਉਹ ਰੱਬੀ ਖਜ਼ਾਨਾ ਖੁੱਲ੍ਹ ਜਾਂਦਾ ਏ। ਤਾਂ ਮੇਰੇ ਮਨ ਭਇਆ ਨਿਧਾਨਾ, ਜਿਹਨੂੰ ਅਸੀਂ ਸੁਣਦੇ ਹਾਂ ਰੋਜ਼ ਕਿ ਸਭ ਕੁਛ ਘਰ ਮੇ ਬਾਹਰ ਨਹੀਂ। ਤੋ ਇਹ ਧਿਆਨ ਜਿਹੜਾ ਮਹਾਰਾਜ ਨੇ ਇੱਕ ਬਚਨ ਕੀਤਾ ਵੀ ਇਹ ਜਦੋਂ ਸ਼ੁਰੂਆਤ ਇਹਦੀ ਬੜੀ ਮੁਸ਼ਕਲ ਨਾਲ ਹੋਣੀ ਹੈ, ਕਿਉਂਕਿ ਬੜੇ ਲੰਮੇ ਸਮੇਂ ਤੋਂ ਧਿਆਨ ਸਾਡਾ ਅਵਾਰਾ ਫਿਰਨ ਦਿਆ ਵਾ, ਕਈ ਜਨਮਾਂ ਤੋਂ ਅਵਾਰਾ ਫਿਰਨ ਦਿਆ ਵਾ, ਤੇ ਇਹਨੂੰ ਇੱਕਦਮ ਤਾਂ ਹੁਣ ਟਿਕਾਇਆ ਨਹੀਂ ਜਾ ਸਕਦਾ। ਭਗਤ ਰਵਿਦਾਸ ਜੀ ਨੇ ਫਿਰ ਇੱਕ ਗੱਲ ਕਹੀ ਆ, ਉਹ ਕਹਿਣ ਲੱਗਿਆ ਕਿ ਅਗਰ ਕੋਈ ਐਸੋ ਜਿਹਾ ਗੁਰੂ ਮਿਲੇ, ਪਰਮ ਪਰਸ ਗੁਰ ਭੇਟੀਏ, ਪੂਰਬ ਲਿਖਤ ਲਲਾਟ, ਕਿਸੇ ਦੇ ਜਿੱਦਾਂ ਲਹਿਣੇ ਦੀ ਕਿਸਮਤ 'ਚ ਲਿਖਿਆ ਸੀ ਨਾ ਗੁਰੂ ਦਾ ਮਿਲਣ ਤੇ ਹੋਇਆ ਕਰਤਾਰਪੁਰ, ਇੱਦਾਂ ਕਿਤੇ ਕੋਈ ਤੁਹਾਡਾ ਭਾਗ ਲਿਖਿਆ ਹੋਵੇ ਰੱਬ ਨੇ, ਉਸ ਵਿਧਾਤੇ ਨੇ ਤੁਹਾਡੇ ਭਾਗਾਂ ਵਿੱਚ ਗੁਰੂ ਲਿਖਿਆ ਹੋਵੇ, ਤੇ ਭਗਤ ਰਵਿਦਾਸ ਜੀ ਕਹਿੰਦੇ ਨੇ, ਪਰਮ ਪਰਸ ਗੁਰ ਭੇਟੀਏ ਪੂਰਬ ਲਿਖਤ ਲਲਾਟ। ਫਿਰ ਕੀ ਹੋਊਗਾ? ਉਨ ਮਨ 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 ਹੀ ਮਿਲੇ, ਛੁਟਕਤ ਬੱਜਰ ਕਪਾਟ। ਇਹ ਮਾਇਆ ਦੇ ਕਵਾੜ ਜਿਹੜੇ ਬੜੇ ਬੱਜਰ ਨੇ, ਬੜੇ ਸਖਤ ਨੇ, ਕਹਿੰਦੇ ਧਰਤ ਧਰਤੀ ਬੰਜਰ ਹੋ ਗਈ ਆ। ਇਹ ਬੰਦੇ ਦੇ ਅੰਦਰ ਇੰਨੀ ਕੁ ਬੱਜਰਪਣਾ ਆ ਗਿਆ ਕਿ ਸੁਰਤ ਜੁੜਦੀ ਨਹੀਂ ਰੱਬ ਦੇ ਨਾਲ, ਧਿਆਨ ਜਾਂਦਾ ਹੀ ਨਹੀਂ ਅੰਤਰਗਤ। ਜਿੱਦਾਂ ਉਹ ਸਵੇਰੇ ਮੈਂ ਭੱਟਾਂ ਦੇ ਸਵਈਏ ਸੁਣ ਰਿਹਾ ਸੀ, ਤੇ ਉਹਦੇ 'ਚ ਇੱਕ ਬਚਨ ਆਇਆ ਸੀ ਕਿ ਗੁਣ ਗਾਵੇ ਮਹਾਦੇਉ ਬੈਰਾਗੀ, ਜਿਨ ਧਿਆਨ ਨਿਰੰਤਰ ਜਾਣਿਓ। ਕਹਿਣ ਲੱਗੇ ਮਹਾਦੇਵ ਬੈਰਾਗੀ, ਇਹ ਕੰਮ ਬੈਰਾਗੀਆਂ ਦਾ ਵਾ, ਅੰਤਰ ਧਿਆਨ ਹੋਣਾ ਇਹ ਕੰਮ ਸਾਧੂਆਂ ਦਾ ਵਾ, ਇਹ ਦੁਨੀਆਂਦਾਰ ਦਾ ਕੰਮ ਨਹੀਂ ਹੈ। ਤੇ ਜਿਹੜਾ ਅੰਦਰ ਧਿਆਨ ਹੋ ਗਿਆ, ਮੁੜ ਕੇ ਉਹ ਦੁਨੀਆਂਦਾਰ ਨਹੀਂ ਰਹਿੰਦਾ, ਕਿਉਂਕਿ ਉਹਦੇ ਬਾਰੇ ਬਾਣੀ 'ਚ ਲਿਖਿਆ ਕਿ ਜਨਮ ਮਰਨ ਸੰਕਟ ਤੇ ਛੂਟੇ ਜਗਦੀਸ਼ ਭਜਨ ਸੁਖ ਧਿਆਨ। ਬਸ ਬਿਰਲੇ ਲਾਗੇ ਧਿਆਨ। ਜਦੋਂ ਉੱਥੇ ਧਿਆਨ ਕਹਿੰਦੇ ਮਾ ਗੁਣ ਗਾਵੇ ਮਾਹੋਂ ਦਿਓ ਬੈਰਾਗੀ ਜਿਨ ਧਿਆਨ ਨਿਰੰਤਰ ਜਾਣਿਓ। ਤੇ ਨਿਰੰਤਰ ਧਿਆਨ ਕਿਹਨੂੰ ਪ੍ਰਾਪਤ ਹੁੰਦਾ ਹੈ? ਭੱਟਾਂ ਨੇ ਨਾ ਫਿਰ ਗੁਰੂ ਅੰਗਦ ਸਾਹਿਬ ਦੇ ਬਾਰੇ ਇੱਕ ਗੱਲ ਕਹੀ, ਕਹਿੰਦੇ ਸਦਾ ਅਕਲ ਲਿਵ ਰਹੇ ਕਰਨ ਸੋ ਇੱਛਾ ਚਾਰੇ। ਕਹਿਣ ਲੱਗੇ ਗੁਰੂ ਨਾਨਕ ਸਾਹਿਬ ਦੇ ਉੱਤੇ, ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਸਾਹਿਬ 'ਤੇ ਇਹੋ ਜਿਹੀ ਕਿਰਪਾ ਕੀਤੀ, ਉਹਨਾਂ ਦਾ ਨਿਰੰਤਰ ਧਿਆਨ ਅੰਤਰ ਹੋ ਗਿਆ, ਸਦਾ ਅਕਲ ਲਿਵ ਰਹੇ। ਤੇ ਗੁਰਿਆਈ ਪਾਉਣ ਤੋਂ ਬਾਅਦਾਂ ਵੀ ਉਹਨਾਂ ਆਖਿਆ ਵੀ ਅਸੀਂ ਅੰਤਰ ਧਿਆਨ ਹੀ ਰਹਿਣਾ ਵਾ। ਗੁਰੂ ਤੇਗ ਬਹਾਦਰ ਕਿੰਨਾ ਲੰਮਾ ਸਮਾਂ ਅੰਤਰ ਧਿਆਨ ਬੈਠੇ ਰਹੇ ਨੇ। ਗੁਰਿਆਈ ਦੀ ਇੱਛਾ ਵੀ ਛੱਡ ਦਿੰਦੇ ਨੇ ਉਹ। ਇਹ ਗੁਰਿਆਈ ਤੋਂ ਵੀ ਉੱਪਰ ਦੀ ਕਹਾਣੀ ਹੈ ਜਿਹੜਾ ਅੰਤਰ ਧਿਆਨ ਹੋ ਜਾਣਾ, ਜਿਹਨੂੰ ਕਹਿੰਦੇ ਨੇ ਚਿੱਤ ਨਾ ਪਇਓ ਹਮਰੋ ਆਵਣ ਕੇ ਚੁਭੀ ਰਹੀ ਸੁਰਤ ਪ੍ਰਭ ਚਰਨਾਂ ਮੈਂ। ਜਦੋਂ ਚਰਨਾਂ 'ਚ ਜੁੜ ਗਈ ਫਿਰ ਸਭ ਕੁਝ ਮੁੱਕ ਗਿਆ। ਜਿਹਨੂੰ ਭੱਟ ਜੀ ਕਹਿੰਦੇ ਨੇ ਕਿ ਨਾਮ ਨਿਧਾਨ ਧਿਆਨ ਅੰਤਰਗਤ। ਇਹ ਨਾਮ ਦਾ ਖਜ਼ਾਨਾ ਜਿਹੜਾ ਉਹ ਅੰਤਰ ਧਿਆਨ ਹੋਇਆ ਹੀ ਪਤਾ ਲੱਗਣਾ। ਜਿਹੜੇ ਕਈ ਕਹਿੰਦੇ ਬਾਬੇ ਜੀ ਇਹ ਨਾਮ ਦੀ ਵਿਆਖਿਆ ਕਰੋ, ਨਾਮ ਦੀ ਵਿਆਖਿਆ ਥੋੜ੍ਹਾ ਕੋਈ ਹੁੰਦੀ ਹੁੰਦੀ ਆ। ਨਾ ਨਾ ਨਾ, ਨਾਮ ਇੱਕ ਕੀਮਤੀ ਖਜ਼ਾਨਾ ਵਾ ਤੇ ਉਹ ਅੰਤਰ ਧਿਆਨ ਹੋਇਆ ਉਹ ਰੱਬੀ ਰਸ ਦੀ ਪ੍ਰਾਪਤੀ ਹੁੰਦੀ ਆ, ਉਹਦੀ ਵਿਆਖਿਆ ਨਹੀਂ ਹੁੰਦੀ।
ਉਹ ਰੱਬੀ ਨਾਮ ਜਿਹੜਾ ਉਹ ਫਿਰ ਜ਼ਿੰਦਗੀ ਦਾ ਸਹਾਰਾ ਤਾਂ ਬਣ ਜਾਂਦਾ ਹੈ, ਪਰ ਉਹਦੀ ਕੋਈ ਵਿਆਖਿਆ ਕਰਨ ਤੁਰ ਜਾਵੇ। ਮਹਾਰਾਜ ਕਹਿੰਦੇ ਅੰਨੇ ਵਸ ਮਾਣਕ ਪਿਆ ਘਰ ਘਰ ਵੇਚਣ ਜਾਏ, ਜੇ ਆਪ ਪਰਖ ਨਾ ਆਵਈ ਤੇ ਪਾਰਖੀਆਂ ਥਾਉ ਲਏ ਪਰਖਾਏ। ਅੰਨਿਆਂ ਨੂੰ ਕੀ ਪਤਾ ਹੁੰਦਾ ਕਿ ਪਰਖ ਕਰਨ ਦੀ। ਇਸ ਕਰਕੇ ਉਹ ਚੀਜ਼ ਦੀ ਮੁੜ ਕੇ ਜਿਹੜੀ ਅੰਦਰੋਂ ਪ੍ਰਾਪਤ ਹੁੰਦੀ ਆ ਉਹਦੀ ਵਿਆਖਿਆ ਨਹੀਂ ਹੁੰਦੀ। ਹੁਣ ਜਣਾ ਖਣਾ ਬ੍ਰਹਮ ਗਿਆਨੀ ਬਣ ਕੇ ਤੇ ਇੱਥੇ ਵਿਆਖਿਆ ਕਰਨ ਦੇ ਆ, ਆਪਣੀਆਂ ਦੁਕਾਨਾਂ ਚਲਾ ਲਈਆਂ ਨਾ ਬ੍ਰਹਮ ਗਿਆਨ ਤੇ। ਗੁਰੂ ਨਾਨਕ ਸਾਹਿਬ ਕਹਿੰਦੇ ਜੇ ਹਉ ਜਾਣਾ ਆਖਾ ਨਾਹੀ, ਕੀ ਗੱਲ ਕਹਿਣਾ ਕਥਨ ਨਾ ਜਾਈ। ਉਹ ਕਹਿਣ ਕਥਨ 'ਚ ਆਉਂਦਾ ਹੀ ਨਹੀਂ, ਤੇ ਤੁਸੀਂ ਕਿਵੇਂ ਕਿਵੇਂ ਕਥਨ ਕਰ ਲਿਓ ਉਹਨੂੰ। ਹੁਣ ਸਵਾਲ ਇਹ ਆ ਵੀ ਧਿਆਨ ਦੀ ਪ੍ਰਾਪਤੀ ਹੋਵੇ ਕਿਵੇਂ। ਮਹਾਤਮਾ ਬੁੱਧ ਨੇ ਨਾ ਫਿਰ ਤਿੰਨ ਤਰੀਕੇ ਦੱਸੇ ਆ, ਬਾਣੀ ਨੇ ਕੁਝ ਹੋਰ ਦੱਸਿਆ ਵਾ ਕਿ ਗੁਰਮੁਖ ਜਪੀਏ ਲਾਏ ਧਿਆਨਾ, ਸੁਣੀਏ ਲਾਗੇ ਸੁਣਿਆ ਲਾਗੇ ਸਹਿਜ ਧਿਆਨ, ਪੰਚਾਂ ਕਾ ਗੁਰ ਏਕ ਧਿਆਨ, ਤੇ ਧਿਆਨ ਕੀ ਕਰੇ ਬਬੂਟ। ਤੇ ਮਹਾਤਮਾ ਬੁੱਧ ਕਹਿੰਦੇ ਜੇ ਤੁਸੀਂ ਧਿਆਨੀ ਪੁਰਖ ਹੋਣਾ ਜੇ ਨਾ, ਕਹਿਣ ਲੱਗੇ ਪਹਿਲੋਂ ਸਮਾਂ ਦਿਓ, ਸੰਸਾਰ ਤੋਂ ਪਿੱਛੇ ਹਟ ਜਾਓ ਤੇ ਇਸ ਕੰਮ ਨੂੰ ਸਮਾਂ ਦਿਓ, ਪਹਿਲਾ ਨਿਯਮ ਜਿਹੜਾ। ਤੇ ਦੁਨੀਆ ਜੇ ਦੁਨੀਆ ਤੋਂ ਨਹੀਂ ਪਿੱਛੇ ਹਟਣ ਦਾ ਹੀ ਮੁੜ ਕੇ ਕਹਿੰਦੇ ਕੀਰਤਨ ਵਿੱਚ ਮਨ ਨਹੀਂ ਲੱਗਦਾ, ਤੇ ਲੱਗਾ ਤਾਂ ਹੈ ਦੁਨੀਆ 'ਚ, ਜਦੋਂ ਉੱਧਰੋਂ ਪਿੱਛੇ ਕਰੋਗੇ ਇੱਧਰ ਨੂੰ ਆ ਜਾਊਗਾ, ਉੱਧਰੋਂ ਪਿੱਛੇ ਨਹੀਂ ਕਰਦੇ ਇੱਧਰ ਆਉਂਦਾ ਹੀ ਨਹੀਂ। ਉਹ ਮਹਾਤਮਾ ਬੁੱਧ ਜੀ ਕਹਿੰਦੇ ਪਹਿਲੋਂ ਤੇ ਸਮਾਂ ਦਿਓ ਇਸ ਕੰਮ ਨੂੰ। ਜਿੱਦਾਂ ਸੰਸਾਰ ਨੂੰ ਤੁਸੀਂ ਸਮਾਂ ਦਿੰਦੇ ਹੋ ਨਾ, ਕਾਰੋਬਾਰ ਨੂੰ ਸਮਾਂ ਦਿੰਦੇ ਹੋ, ਧੀਆਂ ਪੁੱਤਰਾਂ ਰਿਸ਼ਤੇਦਾਰਾਂ ਨੂੰ ਸਮਾਂ ਦਿੰਦੇ ਹੋ, ਇਹਨੂੰ ਸਮਾਂ ਦਿਓ ਪਹਿਲਾਂ। ਤੇ ਦੂਸਰਾ ਸੰਗ, ਉਹ ਬੰਦਾ ਲੱਭੋ ਜਿਹੜਾ ਅੰਤਰ ਧਿਆਨ ਹੋ ਰਿਹਾ ਜਾਂ ਹੋ ਗਿਆ। ਤੇ ਉਹ ਬੰਦਾ ਜਿਹੜਾ ਅੰਤਰ ਧਿਆਨ ਹੋ ਗਿਆ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਜਿਨ ਇਹ ਚਾਖਿਆ ਰਾਮ ਰਸਾਇਣ ਤਿਨ ਕੀ ਸੰਗਤ ਖੋਜ ਪਿਆ। ਮੈਂ ਬੰਦਾ ਲੱਭਣ ਦਿਆਂ ਵਾਂ ਉਹ ਜਿਹਨੇ ਅੰਦਰ ਵੜ ਕੇ ਨਾ ਦੇਹੀ ਦੇ ਤੇ ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਬਿਸਰਾਮ ਵਾਂ, ਉੱਥੋਂ ਪ੍ਰਾਪਤ ਕੀਤਾ। ਭਗਤ ਜਨਾਂ ਕੇ ਮਨ ਬਿਸਰਾਮ। ਤੇ ਕਹਿੰਦੇ ਦੂਸਰਾ ਬੰਦਾ ਲੱਭੋ ਇਸ ਰਾਹ ਵਾਲਾ ਜਿਹੜਾ ਇਹ ਕੰਮ ਕਰਨ ਦਿਆ ਜਾਂ ਕਰ ਕਰ ਚੁੱਕਾ ਹੈ, ਉਹਦਾ ਸਾਥ ਕਰੋ।
ਤੇ ਤੀਸਰਾ ਫਿਰ ਧਿਆਨ ਕਰੋ ਰੱਬ ਵੱਲ। ਪਹਿਲਾਂ ਸਮਾਂ ਦਿਓ, ਸੰਗੀ ਲੱਭੋ, ਤੇ ਫਿਰ ਤੁਹਾਡਾ ਧਿਆਨ ਜਿਹੜਾ ਉਹ ਲੱਗੇਗਾ, ਜ਼ਰੂਰ ਲੱਗੇਗਾ। ਪਰ ਅਸੀਂ ਸਮਾਂ ਹੀ ਨਹੀਂ ਦਿੰਦੇ ਇਸ ਕੰਮ ਨੂੰ। ਤੇ ਬਾਣੀ ਵਿੱਚ ਇੱਕ ਭੱਟਾਂ ਨੇ ਬਚਨ ਕੀਤਾ ਵੀ ਧਿਆਨ ਕਿਸ ਤਰ੍ਹਾਂ ਪ੍ਰਾਪਤ ਹੋ ਸਕਦਾ ਕਲਯੁਗ ਦੇ ਅੰਦਰ, ਕਿ ਜਿਹੜਾ ਹੁਣ ਹੁਣ ਮੌਜੂਦਾ ਦੌਰ ਵਾ ਨਾ, ਇਹ ਬਹੁਤ ਸ਼ੋਰ ਸ਼ਰਾਬਾ ਰੌਲਾ ਬਹੁਤ ਪੈ ਗਿਆ, ਤੇ ਅੰਤਰ ਧਿਆਨ ਹੋਣਾ, ਲਿਵ ਜੋੜਨੀ, ਸੁਰਤ ਜੋੜਨੀ ਬਹੁਤ ਮੁਸ਼ਕਲ ਬਣੀ ਹੋਈ ਆ। ਤੇ ਭੱਟਾਂ ਨੇ ਆਖਿਆ ਵੀ ਗੁਰੂ ਅਮਰਦਾਸ ਪਰਸੀਏ ਧਿਆਨ ਲਈਏ। ਤੁਸੀਂ ਧਿਆਨ ਲੈਣਾ ਚਾਹੁੰਦੇ ਹੋ? ਜਦੋਂ ਤੁਸੀਂ ਕਾਰ ਲੈ ਲਈ ਆ, ਹਾਂਜੀ, ਕਈ ਚੀਜ਼ਾਂ ਖਰੀਦ ਲਈਆਂ ਤੁਸੀਂ, ਲੈ ਲਈਆਂ ਨੇ, ਤੁਸੀਂ ਧਿਆਨ ਲੈਣਾ ਚਾਹੁੰਦੇ ਹੋ, ਆਪਣੇ ਧਿਆਨ ਨੂੰ ਇਕਾਗਰ ਕਰਨਾ ਚਾਹੁੰਦੇ ਹੋ, ਟੁੱਕ ਦਮ ਕਰਾਰੀ ਜੋ ਕਰੋ ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ। ਹਾਂਜੀ, ਕਬੀਰ ਨੇ ਆਖਿਆ ਟੁੱਕ ਦਮ ਕਰਾਰੀ ਜੋ ਕਰੋ ਤੋ ਹਾਜ਼ਰ ਹਜੂਰ ਖੁਦਾਏ। ਧਿਆਨ ਟਿਕੇ ਤੋਂ ਬਿਨਾਂ ਰੱਬ ਦੀ ਸਮਝ ਨਹੀਂ ਆਉਣੀ। ਪੜ੍ਹੀ ਜੋ ਗ੍ਰੰਥ, ਕਰੀ ਜੋ ਕਥਾਵਾਂ, ਜੋ ਮਰਜ਼ੀ ਕਰੀ ਜੋ। ਹਾਂ, ਹਿਰਦੇ ਅਖਲਾਕ ਨਿਰਖ ਲੈ ਮੀਰਾ, ਆਪ ਖੋਜ ਖੋਜ ਮਿਲੇ ਕਬੀਰਾ। ਤੇ ਕਹਿਣਗੇ ਅਮਰਦਾਸ ਪਰਸੀਏ ਧਿਆਨ ਲਈਏ। ਇਹ ਗੁਰੂ ਦੇ ਸਾਹਮਣੇ ਜੇਠੋਂ ਬੈਠ ਕੇ ਤੁਸੀਂ ਕੰਮ ਕਰੋਗੇ ਨਾ, ਇਹ ਮਿਲ ਜੇਗਾ ਤੁਹਾਨੂੰ ਚੀਜ਼। ਤੇ ਪਉ ਮੁੱਕੇ, ਇਹ ਦੁਨੀਆ ਦੇ ਪਉ ਪੈਂਡੇ ਸਭ ਮੁੱਕ ਜਾਂਦੇ, ਆਵਣ ਜਾਣ ਰਹੇ ਸਭ ਖਤਮ ਹੋ ਜਾਂਦੇ। ਤੇ ਜਿਹਨੂੰ ਮਹਾਰਾਜ ਕਹਿੰਦੇ ਆ ਕਿ ਜਦੋਂ ਫਿਰ ਇਹ ਧਿਆਨ ਦੀ ਪ੍ਰਾਪਤੀ ਹੁੰਦੀ ਹੈ ਨਾ, ਇਹ ਧਿਆਨ ਦਾ ਸਰੀਰ ਉੱਤੇ ਬੜਾ ਅਸਰ ਪੈਂਦਾ ਹੈ। ਤੇ ਭਗਤ ਭਗਤ ਜੀ ਕਹਿੰਦੇ ਨੇ ਕੰਚਨ ਤਨ ਹੋਏ ਪਰਸ ਪਾਰਸ ਕੋ ਜੋਤ ਸਰੂਪੀ ਧਿਆਨ ਧਰੰ। ਜਿਹੜੇ ਗੁਰਸਿੱਖ, ਜਿੱਦਾਂ ਤੁਸੀਂ ਪੜ੍ਹੋਗੇ ਨਾ ਕਿਤੇ ਸਿੱਖ ਰਹੁ ਰੀਤੀਆਂ ਜਿਹੜੀਆਂ ਰਹਿਤ ਮਰਜ਼ਾਦਾਵਾਂ, ਉਹਦੇ ਵਿੱਚ ਇੱਕ ਬਚਨ ਆਉਂਦਾ ਕਿ ਪਹਿਰ ਰਾਤ ਰਹਿੰਦਿਆਂ ਹੋਇਆਂ ਅਕਾਲ ਪੁਰਖ ਦਾ ਧਿਆਨ ਧਰ ਕੇ ਸਿਮਰਨ ਕਰਨਾ ਹੈ। ਇੱਕ ਪਹਿਰ ਰਾਤ ਰਹਿ ਗਈ ਜਦੋਂ, ਜਾਣੀ ਕਿ ਤਿੰਨ ਕੁ ਵਜੇ ਰਾਤ ਦਾ ਟਾਈਮ ਜਦੋਂ ਹੋਵੇ ਨਾ, ਤੇ ਸਤਿਪੁਰਖ ਦਾ ਧਿਆਨ ਧਰਦਿਆਂ ਹੋਇਆਂ ਫਿਰ ਰੱਬੀ ਯਾਦ ਵਿੱਚ ਜੁੜਨਾ ਹੈ। ਤੇ ਕਹਿੰਦੇ ਫਿਰ ਜਦੋਂ ਉਸ ਸਮੇਂ ਜੁੜਦੇ ਆ ਨਾ ਜਿਹੜੇ ਲੋਕ, ਤੇ ਫੁਨ ਦੁੱਖਨ ਨਾਸ ਸੁਖਦਾਇਕ ਸਰੂ ਸਰੂਰੋ ਜੋ ਧਰਤ ਧਿਆਨ।
ਸਾਡਾ ਕਿੱਥੇ ਧਿਆਨ ਵਾ? ਸਾਡਾ ਤਾਂ ਉਹੀ ਧਿਆਨ ਵਾ ਜਿੱਦਾਂ ਮਸੀਤ ਵਿੱਚ ਖਲੋ ਕੇ ਕੋਈ ਘੋੜੇ ਵਛੀਰੇ ਖਰੀਦਣ ਦਿਆ ਸੀ, ਸਾਡਾ ਤਾਂ ਇਹੋ ਧਿਆਨ ਵਾ। ਅਸੀਂ ਗੁਰਦੁਆਰੇ ਬੈਠੇ ਬਾਜ਼ਾਰ 'ਚ ਫਿਰਨ ਦੇ ਹੁੰਦੇ ਹਾਂ, ਸ਼ਹਿਰ 'ਚ ਫਿਰਨ ਦੇ ਹੁੰਦੇ ਹਾਂ, ਕਿਸੇ ਨਾਲ ਲੜਾਈ ਝਗੜਾ ਕਰਨ ਦਿਆ ਸਾਡਾ ਧਿਆਨ ਤਾਂ ਸਾਡਾ ਤਾਂ ਧਿਆਨ ਬਾਹਰ ਵਾ। ਕਹਿਣ ਲੱਗੇ ਜੋ ਧਰਤ ਧਿਆਨ ਬਸਤ ਤੇ ਨੇਰੇ, ਬਸ ਜਿੱਦਣ ਧਿਆਨ ਧਰਿਆ ਗਿਆ, ਜਿਹਨੂੰ ਦਸਵੇਂ ਪਾਤਸ਼ਾਹ ਕਹਿੰਦੇ ਧਿਆਨ ਧਰੋ ਤੈਂ ਕੋ ਮਨ ਮੈਂ, ਗੁਰ ਕੀ ਮੂਰਤ ਮਨ ਮੈਂ ਧਿਆਨ। ਇਹ ਨਹੀਂ ਕੋਈ ਫੋਟੋ ਰੱਖ ਕੇ ਬਹਿ ਜਾਓ। ਇੱਕ ਵਾਰੀ ਬੜੀ ਪੁਰਾਣੀ ਗੱਲ ਹੈ, ਉੱਨੀ ਸੌ ਚੁਰਾਨਵੇਂ ਦੀ ਗੱਲ ਹੈ, ਕੋਈ ਬਾਬਾ ਜੀ ਮਿਲੇ ਮੈਨੂੰ, ਕਹਿਣ ਲੱਗੇ ਨਾ ਤੂੰ ਨਾ ਦਰਬਾਰ ਸਾਹਿਬ ਦਾ ਧਿਆਨ ਧਰਿਆ ਕਰ। ਮੈਂ ਕਿਹਾ ਨਹੀਂ ਬਾਬਾ ਜੀ, ਇਹ ਤਾਂ ਗਲਤ ਵਾ ਗੱਲ, ਬਿਲਡਿੰਗਾਂ ਦਾ ਥੋੜ੍ਹਾ ਧਿਆਨ ਧਰਨਾ, ਫੋਟੋਆਂ ਦਾ ਥੋੜ੍ਹਾ ਕੋਈ ਧਿਆਨ ਧਰਨਾ। ਕਈ ਲੋਕੀ ਸਰੀਰ ਗੁਰੂ ਦਾ ਧਿਆਨ ਧਰਦੇ, ਇਹ ਵੀ ਵੱਡੀ ਗਲਤੀ ਕਰਨ ਦਾ। ਨਹੀਂ ਨਹੀਂ ਨਹੀਂ, ਮਨ ਮੇ ਧਿਆਨ। ਬਾਹਰ ਤਾਂ ਕੋਈ ਕੋਈ ਵੀ ਧਿਆਨ ਧਰ ਲਓ, ਕੁੱਤੇ ਬਿੱਲੇ ਦਾ ਧਿਆਨ ਧਰ ਲਓ ਤੇ ਵੀ ਬੜੀ ਛੇਤੀ ਧਿਆਨ ਹੋ ਜਾਂਦਾ ਹੈ। ਕੋਈ ਮਹਾਂਪੁਰਖਾਂ ਕੋਲ ਗਿਆ ਤੇ ਕਹਿਣ ਲੱਗਾ ਬਾਬਾ ਜੀ ਮੰਤਰ ਦਿਓ। ਕਹਿਣ ਲੱਗੇ ਤੈਨੂੰ ਕਿਹੜੀ ਚੀਜ਼ ਪਿਆਰੀ ਆ ਧਰਤੀ 'ਤੇ? ਕਹਿਣ ਲੱਗਾ ਮੇਰੇ ਘਰ 'ਚ ਇੱਕ ਮੱਝ ਵਾ ਤੇ ਮੈਨੂੰ ਬੜੀ ਪਿਆਰੀ ਆ। ਉਹ ਕਹਿਣ ਲੱਗੇ ਫਿਰ ਜਾ ਮੱਝ ਮੱਝ ਜਪੀ ਜਾ ਫਿਰ, ਕਿਉਂਕਿ ਤੇਰਾ ਧਿਆਨ ਮੱਝ 'ਚ ਵਾ। ਉਹ ਕਹਿਣ ਲੱਗੇ ਅੰਦਰ ਬੈਠ ਕੇ ਮੱਝ ਮੱਝ ਜਪਣ ਲੱਗ ਪਿਆ ਤੇ ਉਹ ਉਹਦੇ ਸਿੰਗ ਨਿਕਲ ਆਏ। ਇਹ ਸੱਚਾਈ ਆ। ਆ ਕਈ ਕਈਆਂ ਬੀਬੀਆਂ ਨੂੰ ਦਾੜ੍ਹੀਆਂ ਆ ਜਾਂਦੀਆਂ ਜਿਹੜੀਆਂ ਪੱਗਾਂ ਬੰਨ੍ਹਦੀਆਂ ਵਾ, ਉਹ ਕਾਰਨ ਕੀ ਹੁੰਦਾ? ਉਹ ਪੱਗ ਬੰਨ੍ਹ ਕੇ ਆਪਣੇ ਆਪ ਨੂੰ ਮਰਦ ਸਮਝਦੀਆਂ ਵਾ। ਮਸਕੀਨ ਸਾਹਿਬ ਕਹਾਣੀ ਸੁਣਾਉਂਦੇ, ਕੋਈ ਬੰਦਾ ਸੀ ਦੇਵੀ ਦੀ ਬੜੀ ਪੂਜਾ ਕਰਦਾ ਸੀ ਤੇ ਉਹਦੀ ਆਵਾਜ਼ ਵੀ ਇਸਤਰੀਆਂ ਵਰਗੀ ਹੋਈ ਤੇ ਉਹਦੇ ਅਸਥਨ ਵੀ ਆ ਗਏ, ਜਨਾਨੀਆਂ ਵਾਂਗੂ ਹੋ ਗਏ। ਮਹਾਮਾਈ ਕੀ ਪੂਜਾ ਕਰੇ ਨਰ ਸੇ, ਜੈਸਾ ਸੇਵੇ ਤੈਸੋ ਹੋਏ। ਜੋ ਤੁਸੀਂ ਧਿਆਨ ਧਰਨਾ ਹੈ ਨਾ, ਉਹ ਹੋ ਜਾਣਾ ਹੈ। ਇਸ ਕਰਕੇ ਕਹਿੰਦੇ ਬਾਹਰ ਕਿਸੇ ਦਾ ਧਿਆਨ ਨਹੀਂ ਧਰਨਾ, ਧਿਆਨ ਧਰੋ ਤੈਂ ਕੋ ਮਨ ਮੈਂ ਜੈ ਕੋ ਅਮਤੋਜ ਸਭੇ ਜਗ ਸਾਇਓ। ਪਰ ਇਹ ਬਹੁਤ ਵੱਡੀ ਮੁਸ਼ਕਲ ਗੱਲ ਆ, ਇਹ ਗੁਰੂ ਕਿਰਪਾ ਕਰੇ ਤਾਂ ਹੀ ਗੱਲ ਬਣਦੀ ਇਸ ਧਿਆਨ ਦੀ।
ਭਗਤਾਂ ਨੂੰ ਦਰਦ ਹੁੰਦਾ, ਉਹਦੀ ਕਹਾਣੀ ਹੈ।
ਦੇ ਅੱਗੇ।